ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਅੱਜ ਆਪਣੀ ਵਿਜ਼ਿਟ ਹੈਗੀ ਆ ਪਿੰਡ ਖਜ਼ਾਨੇ ਕੋਟ, ਜ਼ਿਲ੍ਹਾ ਗੁਰਦਾਸਪੁਰ ਦਾ ਜੀ, ਤਹਿਸੀਲ ਬਟਾਲਾ। ਤੇ ਵੀਰ ਨੂੰ ਵਪਾਰ ਕਰਦੇ ਆ ਜੀ, ਪਰ ਵੀਡੀਓ ਪਹਿਲੇ ਤਾਂ ਬਣਾਉਣ ਲੱਗੇ ਆਪਾਂ, ਪਰ ਗਾਈਆਂ ਵੀਡੀਓ ਬਣਨ ਲੱਗੀ ਹੈ, ਪਰ ਗਾਵਾਂ ਬਹੁਤ ਸੋਹਣੀਆਂ ਤੇ ਭਾਅ ਸਾਰੇ ਬਿਲਕੁਲ ਭਾਅ ਹੀ ਮਿਲਣਾ ਤੁਹਾਨੂੰ ਜਾਇਜ਼ ਕੀਮਤ ਵਾਲਾ। ਤੇ ਆਓ ਹੁਣ ਵੀਰ ਨਾਲ ਗੱਲਬਾਤ ਕਰੀਏ, ਇਹਨਾਂ ਪ੍ਰਾਈਸ ਕੀ ਆ, ਕੀ ਮਿਲਕ ਰਿਕਾਰਡ ਆ। ਉਸ ਤੋਂ ਪਹਿਲਾਂ ਵੀਰ ਜੀ ਰਿਕਵੈਸਟ ਵੱਲੋਂ ਇੱਥੇ ਆ ਕੇ ਚੁਆਈ ਕਰੋ, ਪਾਸ ਕਰੋ, ਪੂਰੀ ਤਸੱਲੀ ਖਰੀਦੋ, ਨਾਲੇ ਵੀਡੀਓ ਬਾਤ ਸ਼ੇਅਰ ਕਰਦਿਆ ਕਰੋ। ਚਲੋ ਗਾਂਹ ਵੀ ਦਾ ਫਾਇਦਾ ਹੋ ਸਕੇ। ਹੁਣ ਆਪਾਂ ਬਾਈ ਜੀ ਹੋਣੇ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਭਾਈ Sandeep ਜੀ।
ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਤੁਹਾਡਾ ਜੀ।
ਤੁਹਾਡਾ ਬਹੁਤ ਬਹੁਤ ਸਵਾਗਤ ਜੀ।
ਠੀਕ ਹੈ ਜੀ।
ਹੋਰ ਸੁਣਾਓ ਬਾਈ ਜੀ।
ਘਰ ਤੁਹਾਡੇ ਪੈਰ ਪਏ।
ਨਹੀਂ, ਨਹੀਂ, <laughs> ਮਹਾਰਾਜ ਸਿਰ ਤੇ ਜੀ ਕਿ ਨਹੀਂ ਜੀ?
ਠੀਕ ਆ, ਧੰਨ ਭਾਗ ਸਾਡੇ ਜੀ। ਠੀਕ ਹੈ ਜੀ।
ਹਾਂਜੀ, ਹਾਂਜੀ।
ਮਾੜਾ ਚੰਗਾ।
ਸਾਨੂੰ ਆਦਤ ਬਾਈ ਜੀ, ਮਾਲ ਤੁਹਾਡਾ ਵੇਖੋ ਅਸੀਂ ਆਵਾਂਗੇ।
ਤੁਹਾਡੇ ਵੱਲ ਵੇਖ ਕੇ ਹੀ ਸਾਡਾ ਜੀ ਕਰ ਰਿਹਾ ਵੀ ਆਪਾਂ ਵੀ ਤੁਹਾਡੀ ਵੀਡੀਓ ਜਿਹੜੀ ਆ ਵੀ ਵੇਖਦੇ ਆ।
ਬਸ, ਬਸ।
ਕਾਫੀ ਚਿਰ ਹੋ ਗਿਆ।
ਹਾਂਜੀ।
ਚਲੋ ਕੋਈ ਨਹੀਂ।
ਠੀਕ ਹੈ ਜੀ, ਅਸੀਂ ਸਾਡਾ ਜੀ ਕਰਦਾ ਅਸੀਂ ਪਾ ਦਈਏ।
ਨਹੀਂ, ਨਹੀਂ, ਜ਼ਰੂਰੀ ਆ, ਜ਼ਰੂਰੀ ਆ।
ਹਾਂਜੀ।
ਆਓ ਵੇਖੋ, ਬਾਕੀ ਰੇਟ ਚੱਲਣਾ ਤੁਹਾਡਾ ਕਿ ਨਹੀਂ ਜੀ?
ਹਾਂਜੀ, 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 ਇਹ ਤਾਂ ਗੱਲ ਹੈਗੀ ਜੀ।
ਤੇ ਕਿੰਨਾ ਟਾਈਮ ਹੋ ਗਿਆ ਕਰਦੇ ਨੂੰ ਵਪਾਰ ਤੁਹਾਨੂੰ?
ਸਾਨੂੰ ਭਾਜੀ 10 ਕੁ ਸਾਲ ਹੋ ਗਏ ਕੁਝ।
ਫਿਰ ਤਾਂ ਬਹੁਤ ਟਾਈਮ ਹੋ ਗਿਆ।
ਹਾਂਜੀ, ਹਾਂਜੀ।
ਤੇ ਵੀਡੀਓ ਬਣਾਈ ਨਹੀਂ ਕਿਤੋਂ?
ਮਤਲਬ ਮੈਂ ਜੀ ਨਹੀਂ ਕੀਤਾ, ਮੈਂ ਝੱਕਦੇ ਜੇ ਰਹੀਦਾ ਵੀ ਪਤਾ ਨਹੀਂ ਕੀ ਚੱਕਰ ਆ।
ਜੀ ਨਹੀਂ ਕੀਤਾ। ਨਹੀਂ, ਝੱਕਣ ਦੀ ਲੋੜ ਨਹੀਂ। ਕੰਮ ਹੈ ਕਿ ਨਹੀਂ? ਅੱਜ ਕੱਲ੍ਹ ਤੁਹਾਨੂੰ ਪਤਾ ਕੰਮ ਹੀ ਆਨਲਾਈਨ ਦਾ।
ਹਾਂਜੀ, ਹਾਂਜੀ, ਇਹ ਤਾਂ ਗੱਲ।
ਠੀਕ ਹੈ ਨਾ? ਬਣਾਓ ਜਦੋਂ ਮਰਜ਼ੀ ਬਣਾਓ, ਪਰ ਬਣਾਓ ਜ਼ਰੂਰ। ਚਲੋ, ਕਿੰਨੀਆਂ ਜੀ ਅੱਜ ਫਿਰ?
ਆਪਣੇ ਕੋਲ ਪੰਜ ਹੈ ਜੀ।
ਪੰਜ।
ਹਾਂਜੀ, ਹਾਂਜੀ।
ਭਾਅ ਫਿਰ ਬਿਲਕੁਲ ਜਾਇਜ਼ ਹੀ ਕਰਨਾ ਹੈ।
ਜਾਇਜ਼ ਹੀ ਕਰਾਂਗੇ ਜੀ, ਬਿਲਕੁਲ।
ਬਾਈ ਕਹੀ ਜੇ ਪਹਿਲੇ ਕਹਿਣਾ ਭਾਈ ਭਾਅ ਬਿਲਕੁਲ ਜਾਇਜ਼ ਹੀ ਕਰਨਾ।
ਹਾਂਜੀ, ਹਾਂਜੀ।
ਉੱਡਣ ਗਿਆ ਹੈ।
ਹਾਂਜੀ, ਹਾਂਜੀ।
ਚਲੋ ਦੱਸੋ ਫਿਰ ਇਹਦੇ ਬਾਰੇ। ਹਾਂ, ਇਹ ਸੂਆ ਜੀ ਇਹ?
ਪਹਿਲਾ ਜੀ।
ਅੱਛਾ, ਪਹਿਲਾ ਸੂਆ। ਹੁਣੇ ਹੀ ਸੂਈ ਲੱਗਦੀ ਹੈ ਨਾ?
ਹਾਂਜੀ, ਅਜੇ ਸੂਈ ਹੈ ਜੀ, ਜੇ ਸੁੱਟਣ ਵਾਲੀ ਹੈ।
ਲੋ ਜੀ, ਪਹਿਲਾ ਸੂਆ ਤੇ ਲੰਮੀ ਤੋਰੋ। ਵੇਖੋ ਨਸਲ ਵੇਖੋ ਵੈੜ ਤੇ। ਤੇ ਬਾਈ ਜੀ ਚਲੋ ਹੈ ਨਾ ਪਹਿਲਾ ਸੂਆ, ਕਿੰਨਾ ਕੁ ਦੁੱਧ ਕਰ ਜੂ ਤੁਹਾਡਾ ਸੁਣ ਆਈਡੀਆ?
ਭਾਜੀ 16-17 ਕਿਲੋ ਚਵਾ ਜੂਗੀ ਜੀ।
16-17 ਕਿਲੋ। ਵੇਖੋ ਨਾ, ਹਾਂ, ਸੋਹਣੀ ਸੋਹਣੀ ਵੈੜ ਹੈ ਜੀ। ਐ ਚਵਾ ਚੁ ਵਧੀਆ ਨਿਕਲਿਆ ਜੀ?
ਹਾਂਜੀ, ਬਿਲਕੁਲ ਓਕੇ ਜੀ।
ਬੱਚਾ ਕਿ ਵੱਛੀ?
ਵੱਛੀ, ਵੱਛੀ।
ਲੋ ਫਿਰ ਤਾਂ ਵੇਖੋ ਫਾਇਦਾ ਹੀ ਹੋ ਗਿਆ। ਆ ਜਾਓ। ਹਾਂਜੀ, ਫਿਰ ਬਿਲਕੁਲ ਜਾਇਜ਼ ਜੀ, ਮੈਂ ਨਹੀਂ ਘਟਾਣੇ।
ਮੁੱਲ Sandeep ਜੀ, 62,000 ਕਰਦੇ ਆ।
ਪਹਿਲੀ ਵਾਰ ਬਣਾਉਣ ਲੱਗੇ ਬਣਾ ਲਏ। ਹਾਂਜੀ।
ਜਿੱਦਾਂ ਦੀ ਵੈੜ ਆ ਜੀ।
ਹਾਂਜੀ।
ਤੇ
ਇੱਕੋ ਹੀ ਗੱਲ, ਬਸ ਛੋਟ ਹੀ ਹੋਵੇ 100, 200।
58,000 ਦੀ ਭਾਈ।
ਹੈਂ?
58,000 ਦੇ ਦਾਂਗੇ।
ਨਹੀਂ Sandeep ਜੀ, 55,000 ਦੀ ਲਾਸਟ ਦੇ ਦਾਂਗੇ ਜੀ।
ਵਾਹ ਜੀ ਵਾਹ, 55 ਜਾਣ ਦੋ।
ਹਾਂਜੀ, ਪਹਿਲੀ ਵੀਡੀਓ ਆ, ਮਾਲ ਬਿਲਕੁਲ ਜਾਇਜ਼ ਹੀ ਦਵਾਂਗੇ ਜੀ। ਹਰ ਵੀਡੀਓ 'ਚ ਮਾਲ ਜਾਇਜ਼ ਮਿਲੂਗਾ।
ਤੁਸੀਂ ਦਲੇਰ ਹੋ, ਤੁਸੀਂ ਆ ਜਾਓ ਅੱਗੇ ਫਿਰ।
ਹਾਂਜੀ, ਕੋਈ
ਆ ਜਾਓ, ਆ ਜਾਓ ਅੱਗੇ ਆ ਜਾਓ। ਇਹ ਗੱਭਣ ਆ ਜੀ?
ਹਾਂਜੀ, ਇਹ ਗੱਭਣ ਹੈ ਜੀ।
ਅੱਛਾ, ਗੱਭਣ ਆ। ਇਹ ਸੂਆ ਜੀ?
ਇਹ ਸੂਆ ਦੂਜਾ ਆ ਜੀ।
ਦੂਜਾ ਸੂਆ ਜੀ। ਤੋਰੋ ਕਰਾ ਦੇ ਦੋ।
ਨਹੀਂ ਜੀ, ਦੁੱਧ 20 ਤੋਂ ਪਲੱਸ ਹੋਵੇਗੀ।
20 ਤੋਂ ਪਲੱਸ ਸੀ।
ਹਾਂਜੀ, ਹਾਂਜੀ।
ਵਾਹ ਜੀ ਵਾਹ। ਵੈੜ ਵੀ ਚੰਗੀ ਨਸਲ ਵਾਲੀ ਆ।
ਹਾਂਜੀ।
ਹਾਂ, ਸੁੰਬਾ ਹੀ ਲੱਗਾ ਜਿੱਦਾਂ ਮੰਗਦੇ ਹੁੰਦੇ ਜੇ।
ਸੁੰਬਾ ਥਣ ਆ।
ਠੰਡੀ ਠੁੰਡੀ
ਤੁਹਾਡੇ ਪੁਰਾਣੇ ਵਪਾਰੀਆਂ ਥਣ ਆ ਜੀ।
ਮਰਜ਼ੀ ਥੱਲੇ ਬੈਠੇ ਰਹੋ, ਕੋਈ ਚੱਕਰ ਨਹੀਂ ਆ।
ਨਹੀਂ, ਨਹੀਂ, ਠੀਕ ਆ।
ਆਹ ਵੇਖ ਲਓ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਠੀਕ ਹੈ ਜੀ, ਠੀਕ ਆ, ਚੱਲਣ ਦੋ।
ਬਸ ਠੀਕ ਆ। ਕਿੰਨਾ ਕਰ ਜੂ ਦੁੱਧ ਤੁਹਾਡਾ ਜੀ?
ਦੁੱਧ ਸੰਦੀਪ ਜੀ 22 ਤੋਂ ਬਾਹਰ ਹੀ ਰਹੇਗੀ ਤੁਸੀਂ।
22 ਤੋਂ ਬਾਹਰ ਹੀ।
ਹਾਂ, ਹਾਂਜੀ, 22 ਤੋਂ ਬਾਹਰ ਹੀ ਰਹੂਗੀ।
ਹਾਂਜੀ, ਫਿਰ ਬੋਲੋ।
ਬੋਲੋ ਜੀ।
ਇਹਦਾ ਵੀ ਸੰਦੀਪ ਜੀ 62,000 ਹੀ ਆ ਜੀ।
62,000। ਤੁਸੀਂ ਦੱਸੋ ਜੀ।
ਸੰਦੀਪ ਜੀ, ਇਹ ਵੀ ਓਨੇ ਦੀ ਦੇ ਦੇਣੀ ਆ ਜੀ।
55,000 ਬਸ ਜਾਣ ਦਿਓ।
ਦੀ। 55 ਦੀ।
ਉਹ ਪਰਲੀ ਕੱਢ ਲਓ। ਇਹ ਗੱਭਣ ਆ ਪਰਲੀ?
ਪਰਲੀ ਵੀ ਗੱਭਣ ਆ ਜੀ।
ਉਹ ਕਿੰਨੇ ਟਾਈਮ ਲੈਂਦੀ ਹੈ ਜੀ?
ਇਹ ਭਾਈ 20 ਕੁ ਦਿਨ ਲੈ
20 ਦਿਨ ਲੈ ਜਾਏਗੀ।
20 ਦਿਨ ਲੈ, ਇੱਕ ਮਿੰਟ ਪਿੱਛੇ। 20 ਦਿਨ ਲੈ ਕੇ ਜਾਊ ਘੱਟੋ ਘੱਟ। ਆਹ ਦੇਖੋ। ਤੇ ਬਾਈ ਜੀ, ਦੁੱਧ ਕਿੰਨਾ ਕਰੂਗੀ?
ਦੁੱਧ ਵੀ ਸੰਦੀਪ ਜੀ ਘੱਟੋ ਘੱਟ ਵੀ 24-25 ਕਿਲੋ।
24-25 ਕਿਲੋ।
ਅਜੇ।
ਠੀਕ ਆ। ਚਲੋ। ਹਾਂਜੀ।
ਮੁੱਲ ਤੇ ਸੰਦੀਪ ਭਾਜੀ 65,000 ਆ।
ਹਾਂਜੀ।
ਹਾਂਜੀ, 58,000 ਦੀ ਹਾਂ ਨਾ ਦੇ ਦਾਂਗੇ ਜੀ।
ਠੀਕ ਹੈ ਬਾਈ ਜੀ।
ਹਾਂਜੀ, ਹਾਂਜੀ, 58,000 ਦੀ ਹਾਂ ਨਾ ਦੇ ਦਿਆਂਗੇ।
ਬਸ ਚੱਲਣ ਦੋ ਫਿਰ।
ਹਾਂਜੀ।
ਬਣ ਗਈ ਗੱਲ ਫਿਰ ਤੁਹਾਡੀ।
ਹਾਂਜੀ, ਹਾਂਜੀ।
ਇਹ ਤੁਹਾਡੇ ਨਾਲ ਹੀ ਆ ਜੀ।
ਇਹ ਵੀ ਗੱਭਣ ਈ ਆ?
ਨਹੀਂ, ਇਹ ਸੂਈ ਆ ਜੀ।
ਅਜੇ ਸੂਈ ਆ।
ਥੱਲੇ 12 ਕਿਲੋ, 10 ਕਿਲੋ ਦੀ ਆਪਾਂ ਗਰੰਟੀ ਦਵਾਂਗੇ, ਬਾਕੀ ਚੋ ਚਵਾ ਕੇ।
ਬਸ ਠੀਕ ਆ।
ਵੀਰ ਆਵੇ ਖੜੇ।
ਵਾਹ ਜੀ ਵਾਹ, ਠੀਕ ਆ। ਵੱਛਾ ਵੱਛੀ?
ਨਹੀਂ, ਇਹਦੇ ਮਗਰ ਵੱਛੀ ਜੇ।
ਵੱਛੀ ਮਗਰ ਆ, ਆ ਜਾਓ।
ਠੰਡੀ ਇਹ ਵੀ ਬਹੁਤ ਆ।
ਠੀਕ ਆ, ਲਿਆਓ। ਫਿਰ ਇਹ ਕਸ਼ਮੀਰ ਸ਼ਮੀਰ ਘੱਲਦੇ ਬਾਈ ਗਾਈਆਂ? ਹੈਂ ਜੀ?
ਇਹ ਜੰਮੂ ਜੁੰਮੂ ਹੀ ਮਾੜੇ ਮੋਟੇ ਕਿਤੇ।
ਮਾੜੇ ਮੋਟੇ ਗਾਹਕ ਤੁਹਾਡੇ ਕੋਲ ਬੈਠੇ ਰਹਿੰਦੇ ਆ।
ਹਾਂਜੀ, ਹਾਂਜੀ। ਠੰਡੀ ਬਹੁਤ ਆ ਸੰਦੀਪ ਜੀ।
ਲੈ ਚਲੋ ਉੱਥੇ।
ਆਹ ਵੱਛੀ ਆ ਜੀ ਇਹਦੀ।
ਅੱਛਾ, ਆਹ ਵੱਛੀ ਆ।
ਹਾਂਜੀ, ਹਾਂਜੀ।
ਹਾਂਜੀ ਫਿਰ।
ਸੰਦੀਪ ਜੀ, ਮੁੱਲ ਕਰਨ ਨੂੰ ਭਾਵੇਂ 42,000 ਕਰ ਲਈਏ।
ਹਾਂਜੀ।
35,000 ਦੀ ਹਾਂ ਨਾ ਆ ਜੀ ਵੱਛੀ ਦੀ।
ਛੋੜ ਹੀ ਹੋਣੀ ਆ।
ਹਾਂਜੀ, ਛੋਟ ਹੀ ਹੋਣੀ ਜੀ।
ਕਿੰਨੀ?
ਜਿੰਨੀ ਤੁਸੀਂ ਕਹਿ ਦੋਗੇ।
1000 ਹੀ ਕਰ ਦਿਓ, ਧੱਕਾ ਨਹੀਂ ਬਸ ਠੀਕ ਆ, ਆ ਜਾਓ।
ਕਰ ਦਾਂਗੇ ਜੀ।
ਇਹ ਜੀ?
ਇਹ ਵੀ ਸੂਈ ਜੇ।
ਇਹ ਵੀ ਸੂਈ ਆ।
ਹਾਂਜੀ, ਹਾਂਜੀ।
ਦੁੱਧ ਜੀ?
ਦੁੱਧ ਇਹਦੇ ਥੱਲੇ 10 ਕਿਲੋ ਜਿਹੜਾ ਇਹ ਪੱਕਾ ਹੋਊਗਾ ਜੀ।
ਲਓ ਜੀ, ਵੇਖੀ ਚਲੋ ਰੇਟ ਬਾਈਆਂ ਦੇ।
ਬਾਕੀ ਥਣ ਸੁੰਬਾ ਹੀ ਜੇ।
ਸੁੰਬਾ ਹੀ।
ਜਿੱਦਾਂ ਦੇ ਤੁਸੀਂ ਆਂਦੇ ਹੁੰਦੇ ਵੀਡੀਓ 'ਚ।
ਸੁੰਬਾ ਥਣ।
ਹਾਂਜੀ।
ਠੀਕ ਆ ਜੀ।
ਨਾ, ਨਾ, ਨਾਲੇ ਤੁਹਾਡੇ ਇਲਾਕੇ ਪੁਰਾਣਾ ਥਣ ਆ।
ਹਾਂਜੀ, ਹਾਂਜੀ।
ਸੁੰਬਾ ਕਿ ਨਹੀਂ ਜੀ?
ਹਾਂਜੀ।
ਬਾਕੀ ਆ ਵੇਖ ਲਓ, ਬਾਕੀ ਠੰਡੀ ਇਹ ਵੀ ਬੜੀ
ਇਹ ਵੀ ਬੜੀ ਆ ਸੰਦੀਪ ਜੀ।
ਠੀਕ ਆ। ਹਾਂ। ਵੱਛਾ ਮਗਰ?
ਇਹਦੇ ਮਗਰ ਵੱਛਾ ਜੀ।
ਇਹਦੇ ਮਗਰ ਵੱਛਾ।
ਹਾਂਜੀ, ਹਾਂਜੀ।
ਤੇ ਇਹਦੀ ਕੀਮਤ?
ਸੰਦੀਪ ਜੀ, ਇਹਦੀ ਕੀਮਤ ਤੇ ਮੁੱਲ 45,000 ਆ।
ਹਾਂਜੀ।
38,000 ਦੀ ਹਾਂ ਨਾ ਜੇ।
ਹੋਰ ਪਈਆਂ ਕਿ ਹੈਗੀਆਂ?
ਨਹੀਂ, ਬਸ ਜੀ।
ਲਾਸਟ ਹੀ ਆ?
ਹਾਂਜੀ, ਲਾਸਟ।
ਜਾਣ ਦਿਓ, ਲਾਸਟ ਪੀਸ ਹੀ।
ਹਾਂਜੀ, ਲਾਸਟ ਹੀ ਆ ਜੀ।
ਹੋਰ ਘਟਾ ਦਿਓ।
ਚਲੋ, ਹੋਰ 500 ਛੱਡ ਦਾਂਗੇ ਜੀ।
35 ਦੀ ਜਾਣ ਦਿਓ।
35 ਚੋ ਜੇ।
ਚਲੋ, ਦੇ ਦਾਂਗੇ, ਦੇ ਦਾਂਗੇ ਜੀ।
ਜਾਣ ਦਿਓ, ਲਾਸਟ ਲਓ ਜੀ, ਬਣ ਗਈ ਗੱਲ, ਵੇਖ ਲਓ ਹੁਣ।
ਹਾਂਜੀ।
ਅਜੇ ਪਹਿਲੀ ਵੀਡੀਓ ਬਣਾਈ ਆ ਸਾਡੀ, ਅਸੀਂ ਕੀ ਰਾਇ ਲਾ ਲਈ ਆ, ਕੋਈ ਰਾਇ ਨਹੀਂ ਲਾਈ। ਬਾਕੀ ਮੇਰੇ ਵੀਰ ਇੱਥੇ ਆ ਕੇ ਚੁਆਈ ਕਰਕੇ ਚੈੱਕ।
ਹਾਂ, ਤਸੱਲੀ ਕਰਕੇ ਮੇਰੇ ਵੀਰ, ਹਾਂ।
ਬਿਲਕੁਲ, ਬਿਲਕੁਲ ਭਾਈ ਜੀ, ਬਿਲਕੁਲ।
ਥਣਾਂ ਦੀ, ਚਵਾਈ, ਦੁੱਧ ਦੀ ਤਸੱਲੀ ਕਰਕੇ ਮੇਰੇ ਵੀਰ ਤੇ ਫੇਰ ਖੜਨ ਜੀ।
ਬਿਲਕੁਲ।
ਹਾਂ ਜੀ, ਬਾਕੀ ਮਹਾਰਾਜ ਕਿਰਪਾ ਕਰੇ।
ਜਿੱਦਾਂ ਦੀ ਆਪਾਂ ਮਾੜੀ ਚੰਗੀ ਖਾਵਾਂਗੇ ਜੀ, ਜਿਹੜਾ ਸਾਡੇ ਘਰ ਚਵਾਈ ਕਰਨ ਆਊਗਾ,
ਹਾਂਜੀ।
ਉਹਨੂੰ ਵੀ ਆਪਾਂ ਖਵਾਵਾਂਗੇ।
ਠੀਕ ਆ।
ਸ਼ਾਮ ਨੂੰ ਚਵਾਈ ਕਰੇ, ਸਵੇਰੇ ਵੀ ਆਣ ਕੇ ਚਵਾਈ
ਚਵਾਈ ਕਰੇ।
ਰੱਖੋਗੇ ਜੀ ਗਈਆਂ। ਲਓ ਜੀ ਇਹਦਾ।
ਠੀਕ ਹੈ ਜੀ।
ਬਾਕੀ ਸਤਿ ਸ਼੍ਰੀ ਅਕਾਲ।
ਨੰਬਰ ਬੋਲੋ ਆਪਣਾ।
8427525682।
ਠੀਕ ਆ।
96468 27503 ਜੀ।
ਪਿੰਡ ਜੀ?
ਕੋਟ ਖਜ਼ਾਨਾ ਜੀ।
ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ।
ਤਹਿਸੀਲ ਬਟਾਲਾ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।